ਜੋ ਜਿੰਨਾ ਨਹੀਂ ਜੀਤਾ ਕਰਕੇ ਟੁਟਾ ਕਰਕੇ ਪੜਿਆ ਦਫਤਰ ਦੇ ਵਿੱਚ ਮੂੰਹ ਵਿਖਲ ਰਾਇਆ ਜਾ ਰਿਹਾ ਹੈ ਅਤੇ तकरीबन ਘਾਟੇ ਕਰਦੇ ਹੋਏ ਭਿਆਨ ਚੋ ਜੀ ਜੋ ਬੋਲਣਾ ਕਰਦਾ 30 ਵਾਲਾ ਕਰੀਬ ਅਗਲਾ ਤੁਹਾਨੂੰ ਜੀਤ ਹੋ ਕਹਿ ਮੰਨੀ ਜਾ ਰਹੀ ਹੈ ਕਰਤਾਰੀ ਨਹੀਂ ਪਹੁੰਚਾਉਣਾ ਜਾ ਰਿਹਾ ਹੈ ਜੋ ਵਿਕਤੀ ਜਾ ਰਹੀ ਹੈ ਉਹ ਗੁਰਪ੍ਰੀਤ ਸਿੰਘ ਬੋਲਣੇ ਦੀ ਕੰਗਨ ਉਮੀਦਵਾਰ ਜੀ ਜੋ ਬੋਲਤੀ ਤੀਜੀ ਵਾਰ ਮੈਦਾਨ 'ਚ ਉਤਰਿਆ ਜੋ ਅੱਜ ਆਜੋ ਭਾਈ ਸਾਹਮਣੇ ਸਾਹਮਣੇ ਨਾਲ ਸਰੋਪੇ ਪਾਉਂਦੇ ਬਾਈ ਸਾਹਮਣੇ ਆ ਸਾਹਮਣੇ ਸਾਹਮਣੇ ਬਾਈ ਤਸਵੀਰ ਜੜੀ ਆ ਅੱਜ ਜ਼ਰੂਰ ਦੇਖਣ ਨੂੰ ਮਿਲਦੀ ਪਈਏ ਸਾਹਮਣੇ ਵੇਖ ਸਾਹਮਣੇ ਸਾਹਮਣੇ ਜਿੱਥੇ ਪਿੱਛੇ ਪਿੱਛੇ ਅੰਗਲਾ ਦਾ ਫੇਰਿਆ ਦਾ ਮੂੰਹ ਮਿੱਠਾ ਕਰਵਾਇਆ ਜਾ ਰਿਹਾ ਲੱਡੂਆਂ ਦੇ ਨਾਲ ਤਾਂ ਦੱਸ ਦਈਏ ਕਿ ਹਰ ਕੋਈ ਕਿਸਮਾ ਕਿਸੇ ਖੁਸ਼ੀ ਦੇ ਮਹੌਲ ਦੇ ਵਿੱਚ ਅਸੀਂ ਸਮਾਂ ਇਸ ਤਰੀਕੇ ਦੇ ਰਾਜ ਤੇ ਬੜੋ ਦੂਰ ਖੜੋ ਯਾਰ ਸਾਡੇ ਇਹਦੇ ਨਾਲ ਇਹੋ ਸ਼ਾਟ ਵਾਲੇ ਇਹਦਾ 1 ਟੂ 1 ਦਾ ਸਾਡੇ ਮਰਤੇ ਖੇਡੀ ਉਹਨਾਂ ਨਾਲ ਉਹਨਾਂ ਨਾਲ ਮੁਲਾਕਾਤ ਕਰਦੀ ਹੋਈ ਜਿਸ ਰਾਣੀ ਗੱਲਬਾਤ ਅਸੀਂ ਜਰੂਰ ਸਾਂਝੀ ਕਰਾਂਗੇ ਜੀ ਅਦੀਤ ਸਿੰਘ ਉਹਨਾਂ ਨਾਲ ਗੱਲਬਾਤ ਵੀ ਸਾਂਝੀ ਕਰਦੇ ਆਂ ਤੇ ਨਾਨਾ ਇਹਨਾਂ ਦੇ ਜਿਹੜੇ ਉਹਦਾ ਸਾਹਿਬ ਇੱਕ ਵੱਡੀ ਜਿੱਤ ਅਸੀਂ ਕਹਾਂਗੇ ਕਿ ਭਾਜੀ ਇੱਕ ਮਿੰਟ ਵੇਖੋ ਬਹੁਤ ਵੱਡਾ ਮੈਂ ਧੰਨਵਾਦ ਕਰਦਾ ਇਸ ਸ਼ਹਿਰ ਦੇ ਗ੍ਰਾਮਦਾਦ ਜੀ ਦੀ ਨਗਰੀ ਦਾ ਪੁੱਤਰ ਸਰੋਵਰਾਂ ਦਾ ਤੁਹਾਨੂੰ ਤੇ ਦੁਰਗਾਣਾ ਤੇਜਪ੍ਰੀਤ ਜੀ ਦੇ ਆਸ਼ੀਰਵਾਦ ਦੇ ਨਾਲ ਭਗਵਾਨ ਪਾਰਵਤੀ ਜੀ ਦੇ ਤੇਜਪ੍ਰੀਤ ਆਸ਼ੀਰਵਾਦ ਦੇ ਨਾਲ ਅਸੀਂ ਅੱਜ ਇਹ ਚੀਜ਼ ਜਿਹੜੀ ਜਿੱਤ ਪਾਏ ਆ ਔਰ ਧੰਨਵਾਦ ਕਰਦਾ ਸਮੁੱਚੀ ਜਿਹੜੀ ਬੂਥ ਲੈਵਲ ਤੇ ਲੜਾਈ ਲੜ ਰਹੀ ਹੈ ਮੱਲਿਆ ਜੋ ਉਸ ਲੀਡਰਸ਼ਿਪ ਦਾ ਸਮੁੱਚੀ ਦਾ ਧੰਨਵਾਦ ਕਰਦੇ ਆਂ ਔਰ ਇਹ ਜਿਹੜੀ ਜਿੱਤ ਹੈ ਮੈਂ ਸਮਝਦਾ ਇੱਕ ਇੱਕ ਜਿਹੜਾ ਇਸ ਨਗਰੀ ਦੇ ਵਿੱਚ ਵਿਕਾਸ ਨੂੰ ਤਰਜੀਹ ਦੇਣ ਵਾਲਾ ਸਵਿਧਾਨ ਨੂੰ ਅੱਗੇ ਲਿਆਉਣ ਵਾਲੇ ਲੋਕ ਨੇ ਇਹ ਉਹਨਾਂ ਦੀ ਜਿੱਤ ਹੋਈ ਹੈ ਪਰਿਵਾਰ ਨੇ ਬਹੁਤ ਮਦਦ ਕੀਤੀ ਹੈ ਜੀ ਦਿਨ ਰਾਤ ਇੱਕ ਕੀਤਾ ਬਰਕਰਾਂ ਨੇ ਬਹੁਤ ਮਦਦ ਕੀਤੀ ਹੈ ਮੇਰਾ ਕਾਂਗਰਸ ਸਾਰਾ ਹੀ ਪਰਿਵਾਰ ਹੈ ਜੀ ਮੇਰੇ ਸਾਰੇ ਪਰਿਵਾਰ ਨੇ ਮਦਦ ਕੀਤੀ ਮੇਰਾ ਅੰਮ੍ਰਿਤਸਰ ਸਾਰਾ ਪਰਿਵਾਰ ਹੈ ਉਹ ਵੀ ਇੱਕ ਪਰਿਵਾਰ ਦਾ ਹਿੱਸਾ ਨੇ ਮੇਰੇ ਖਿਲੇ ਜੀ ਪਰਿਵਾਰ ਵੀ ਸਾਰਾ ਸੋ ਸਾਰਿਆਂ ਨੇ ਬਹੁਤ ਮਦਦ ਕੀਤੀ ਮੇਰਾ ਪਰਿਵਾਰ ਹੈ ਜੀ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ ਇਸ ਦਾ ਪੰਜਾਬ ਚ ਕਾਂਗਰਸ ਕਾਫੀ ਅਕੀਰ ਲੈ ਕੇ ਜਾ ਰਹੀ ਹੈ ਬਿਲਕੁਲ ਪੰਜਾਬ ਚ ਕਾਂਗਰਸ ਲੀਡ ਜਾਏ ਲੈ ਕੇ ਜਾਏਗੀ ਔਰ ਇੰਡੀਆ ਦੇ ਵਿੱਚ ਕਾਂਗਰਸ ਆ ਇੰਡੀਆ ਲਾਇੰਸ ਦੀ ਸਰਕਾਰ ਬਣੇਗਾ ਪਹਿਲਾਂ ਸਭ ਜਿਹੜੇ ਕੰਮ ਚਾਹੋਗੇ ਹੁਣ ਫੈਲ ਦੇ ਦੱਸ ਕਿ ਜਿਹੜਾ ਹੋਣਾ ਹੈ ਸਭ ਦੇ ਵੇਖੋ ਡਰੱਗ ਦੀ ਬਹੁਤ ਵੱਡੀ ਸਮੱਸਿਆ ਹੈ ਲਾਅਨ ਆਰਡਰ ਦੀ ਬਹੁਤ ਵੱਡੀ ਸਮੱਸਿਆ ਹੈ ਇਲੈਕਸ਼ਨ ਹੋਣ ਵਾਲੀ ਹੈ ਕਾਰਪੋਰੇਸ਼ਨ ਦੀ ਇਹਦੇ ਤੋਂ ਲੋਕ ਪਰੇਸ਼ਾਨ ਨੇ ਇਹਨਾਂ ਦੇ ਉੱਤੇ ਜਿਹੜ ਪਰ ਇਸ ਸਟੇਟ ਨਾਲ ਰਿਲੇਟਡ ਕੰਮ ਹੈ ਮੈਂ ਸਰਕਾਰ ਨੂੰ ਮਜਬੂਰ ਕਰੂੰਗਾ ਇਸ ਕਿ ਸਰਕਾਰ ਨੂੰ ਕਰਨੇ ਪੈਣਗੇ ਸਰਕਾਰ ਦੇਤੇ ਉਹਦੇ ਵਰਕ ਤੋਂਗੇ ਲੋੜੇ ਭਾਰਾ ਨਹੀਂ ਪੈਣਾ ਜਿੱਦੋਂ ਲੋਡ ਤੋਂ ਵੱਧ ਵੱਡੀਆਂ ਗੱਲਾਂ ਕਰਾਂਗੇ ਉਹ ਫਿਰ ਲੋਕ ਨਹੀਂ ਪਸੰਦ ਕਰਦੇ ਲੋਕ ਕੰਮ ਭਾਲਦੇ ਐ ਸੱਚ ਭਾਲਦੇ ਉਹ ਨਹੀਂ ਸੀ ਗੱਲ ਕੋਈ ਅੱਜ ਪੱਲ ਪ੍ਰਦਰਸ਼ਨ ਨੂੰ ਕਿਵੇਂ ਦੇਖਦੇ ਹੋ ਖਾਸ ਤੌਰ ਤੇ ਜਿੱਦਾਂ ਦੂਸਰੇ ਨੰਬਰ ਤੇ ਆ ਰਹੀ ਹੈ ਬਿਲਕੁਲ ਉਹਨਾਂ ਨੇ ਅੱਛਾ ਪ੍ਰਦਰਸ਼ਨ ਕੀਤਾ ਪਰ ਉਹਨਾਂ ਨੇ ਧਰਮ ਦੇ ਨਾਂ ਤੇ ਪ੍ਰਦਰਸ਼ਨ ਕੀਤਾ ਉਹਨਾਂ ਨੇ ਵਿਕਾਸ ਦੇ ਨਾਂ ਤੇ ਪ੍ਰਦਰਸ਼ਨ ਨਹੀਂ ਕੀਤਾ ਉਹਨਾਂ ਦੇਸ਼ ਨੂੰ ਕਿਸ ਪੋਜੀਸ਼ਨ ਤੇ ਖੜਿਆ ਉਹਦੇ ਨਾਂ ਦੀ ਗੱਲ ਨਹੀਂ ਕੀਤੀ ਜੀ ਉਹਨਾਂ ਵੋਟ ਮੰਗੀ ਹੈ ਤੇ ਇੱਕ ਮਤਲਬ ਇੱਕ ਧਾਰਮਿਕ ਏਜੰਡੇ ਨੂੰ ਲੈ ਕੇ ਮੰਗੀ ਹੈ ਜੋ ਕਿ ਸਾਡੇ ਪੰਜਾਬ ਵਾਸਤੇ ਠੀਕ ਨਹੀਂਗਾ ਇਸ ਕਰਕੇ ਕੀ ਗਏ ਉਹਨਾਂ ਨੂੰ ਵੋਟ ਤੇ ਪੈ ਗਈ ਹੈ ਪਰ ਸਾਡੇ ਬਾਤੇ ਮੁਸ਼ਕਿਲਾਂ ਪੈਦਾ ਹੁੰਦੀਆਂ ਨੇ ਪੰਜਾਬ ਦੇ ਸੈਕੂਲਰ ਥਾਟ ਹੋਣੀ ਚਾਹੀਦੀ ਹੈ ਸਾਰਿਆਂ ਨੂੰ ਸਾਂਝੇ ਲੈ ਕੇ ਚੱਲਣ ਵਾਲੀ ਥਾਟ ਹੋਣੀ ਚਾਹੀਦੀ ਹੈ ਵਿਕਾਸ ਨੂੰ ਤਰਜੀਹ ਦੇਣੀ ਚਾਹੀਦੀ ਹੈ ਸੋ ਮੈਂ ਕੋਣ ਸਰਬ ਸਭਨਾ ਦਾ ਧੰਨਵਾਦ ਕਰਦੇ ਜਿੰਨੇ ਜਿੰਨੂੰ ਜਿੰਨੂੰ ਵੋਟ ਪਾਈ ਹੈ ਭਾਵੇਂ ਉਹ ਨਹੀਂ ਵੀ ਜਿੱਤੇ ਮੈਂ ਉਹਨਾਂ ਦੇ ਕੰਮ ਆਉਂਗਾ ਮੈਂ ਐਵੇਂ ਹਮੇਸ਼ਾ ਉਹਨਾਂ ਦੇ ਕੰਮ ਕਰੂੰਗਾ ਘਬਰਾਉਣ ਦੀ ਲੋੜ ਨਹੀਂ ਕਿਸੇ ਗੱਲ ਦੀ ਹੈਟ੍ਰਿਕ ਤੋਂ ਬਾਅਦ ਕਿੰਨੀ ਵੱਡੀ ਜ਼ਿੰਮੇਵਾਰੀ ਵੱਧ ਗਈ ਸਾਡੀ ਬਹੁਤ ਵੱਡੀ ਜ਼ਿੰਮੇਵਾਰੀ ਵੱਜ ਜਾਂਦੀ ਹੈ ਔਰ ਹਰ ਕੇਸ ਨੂੰ ਮਤਲਬ ਮੈਂ ਜਵਾਬਦੇਹ ਹਰ ਕਿਸੇ ਪ੍ਰਤੀ ਅਸੀਂ ਗੱਲਬਾਤ ਕਰਨ ਲਈ ਹਰ ਪੱਖ ਦੇ ਉੱਤੇ ਹੀ ਜ਼ਿੰਮੇਵਾਰ ਹਾਂ ਔਰ ਜਿੰਨੇ ਵੀ ਇਸ 9 ਲੱਖ ਵੋਟਰਾਂ ਨੇ ਵੋਟ ਪਾਈ ਹੈ ਮੈਂ ਸਭਲਾ ਦਾ ਹੀ ਜ਼ਿੰਮੇਵਾਰ ਹਾਂ ਸਾਰਿਆਂ ਨੂੰ ਹੀ ਮਾਸ ਕਰ ਲਿਆ ਸੀ ਆਮ ਆਦਮੀ ਪਾਰਟੀ ਨੇ ਤਿੰਨ ਸੀਟਾਂ ਆਈਆਂ ਮੈਂ ਤਾਂ ਤੁਹਾਨੂੰ ਉਦੋਂ ਕਿਹਾ ਵੀ ਇੱਕ ਜਾਂ ਤਿੰਨ ਇਹਦੇ ਵਿੱਚ ਵਿੱਚ ਰਹਿਣਾ ਜੀ ਇੱਕ ਜਾਂ ਤਿੰਨ ਹੋਣਗੀਆਂ ਇੱਕ ਹੋ ਗਈ ਜਾਂ ਤਿੰਨ ਹੋਣਗੀਆਂ ਉਹ ਵੇਖ ਲਓ ਗੱਲ ਉੱਥੇ ਹੀ ਆਈ ਠੀਕ ਹੈ ਜੀ ਧੰਨਵਾਦ ਜੀ